ਨਹੀਂ, ਕੱਲ ਮੇਰੇ ਨਾਲ ਵੀ ਡੇ ਸੀ ਗੱਲ ਕਰਨ ਵੀ ਇੱਦਾਂ ਹੁਣ ਉਹਤੇ ਪੈਸੇ ਲਾਈ ਜਾਂਦੇ, ਅੱਗੇ ਵੀ ਚਲੋ ਖਰਚਾ ਹੋਇਆ ਆ। ਤੇ ਇੱਕ ਗੱਲੋਂ ਤਾਂ ਵੈਸੇ ਸਹੀ ਕਹਿੰਦੇ ਆ ਵੀ ਇੰਨਾ ਖਰਚਾ ਹੋਇਆ ਵਾ, ਹਾਲੇ ਥੋੜਾ ਟਾਈਮ ਰੁਕ ਜਾਂਦੇ ਉਥੇ ਨਿੱਕੇ ਮੁ-
ਨਿੱਕੇ
Two three start.
Mummy ਜੀ, ਮੈਂ ਤੇ ਕਹਿੰਨੀ ਆ ਵੀ ਨਿੱਕੇ ਮੁਲਕ ਦਾ ਹੀ ਬਣਾ ਲੈਂਦੇ ਹਾਲੇ, ਕਿਉਂਕਿ ਹੁਣ ਇੰਨਾ ਖਰਚਾ ਹੋਇਆ ਵਾ ਤੇ ਚੱਲ ਇਹ ਕਿ ਪੈਸੇ ਥੋੜੇ ਇਕੱਠੇ ਹੋ ਜਾਣਗੇ ਨਾ।
ਜੇ ਉਹ ਵੱਡੇ ਮੁਲਕ ਵਿੱਚ ਜਾਊਗਾ ਕਿਤੇ, ਕੱਲ ਨੂੰ ਤੁਹਾਡਾ ਵੀ ਬਾਹਰ ਦਾ ਬਣਾਊਗਾ, ਤੁਸੀਂ ਵੀ ਚਲ ਜਾਓਗੇ।
ਹਾਂਜੀ।
ਇਹ ਗੱਲ ਨਹੀਂ ਸੋਚਦਾ।
Three start.
ਕੋਈ ਗੱਲ ਨਹੀਂ ਰੁਪਿੰਦਰ, ਜੇ ਲਵਲੀ ਇਹ ਗੱਲ ਕਹਿੰਦਾ ਵਾ ਨਾ, ਅਸੀਂ ਜਿੱਥੋਂ ਮਰਜ਼ੀ ਹੇਠੀ ਜੇਠੀ
Two three start.
ਵੇਖੋ ਮੰਮੀ ਜੀ, ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਆ। ਹੁਣ ਤੁਸੀਂ ਖੁਦ ਆਪ ਹੀ ਸਿਆਣੇ ਆ, ਹੁਣ ਜਦੋਂ ਵਿਆਹ ਕੀਤਾ ਸੀ ਨਾ, ਮੈਨੂੰ ਪਤਾ ਵਾ ਵੀ ਕਿੰਨੀਆਂ ਗੱਲਾਂ ਬਾਤਾਂ।
Two three start.
ਜਦੋਂ ਮੰਮੀ ਜੀ ਵਿਆਹ ਕੀਤਾ ਸੀ ਨਾ, ਤੇ ਮੈਨੂੰ ਪਤਾ ਵਾ ਵੀ ਕਿੰਨੀਆਂ ਗੱਲਾਂ ਬਾਤਾਂ ਮੈਨੂੰ ਸੁਣਨੀਆਂ ਪਈਆਂ ਸੀ।
Two three start.
ਹਾਏ ਰੱਬਾ, ਰਿਸ਼ਤਾ ਤਾਂ ਹੁਣ ਘਰ ਦਾ ਮਸਲਾ ਆ, ਚਲੋ ਅਸੀਂ ਵੀ ਮੰਨਦੇ ਆ, ਪਰ ਇਹ ਆ ਵੀ ਤੁਸੀਂ ਆਪਸ ਵਿੱਚ ਸਲਾਹ ਕਰ ਲਓ ਜੇ ਕੋਈ ਵੀ ਗੱਲਬਾਤ ਹੋਊਗੀ ਤੇ।
ਓਏ ਉਹ ਜੋ ਮਰਜ਼ੀ ਕਰਦੇ ਰਹਿਣ, ਅੱਗੇ ਤੂੰ ਰਿਸ਼ਤਾ ਕਰਾ ਕੇ ਨਾ ਮੇਰੀ ਬੜੀ ਬੇ- ਮੇ-
Two three start.
ਯਾਰ ਫੇਰ ਉਹ ਗੱਲਾਂ, ਅਸੀਂ ਭੇਜਣਾ ਹੀ ਨਹੀਂਗਾ, ਠੀਕ ਆ ਨਾ? ਅੱਗੇ ਰਿਸ਼ਤਾ ਕਰਾ ਕੇ ਬੜੀ ਬੇਇੱਜ਼ਤੀ ਕਰਾਈ ਆ ਤੂੰ। Two one.
Daddy ਜੀ, ਤੋਰ ਲੈਨੇ ਆ।
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਪੈਸੇ ਮੈਂ ਲਾ ਦੂੰ ਤੇਰੇ ਤੇ।
ਠੀਕ ਆ, ਮੈਂ ਫਿਰ ਕਰ ਲੈਣਾ, ਹੋ ਕੇ ਆਉਣਾ ਉਧਰੋਂ।
ਆ ਉਹ ਮਾਰ ਕੇ ਆ ਤੂੰ ਏਜੰਟ ਵੱਲੋਂ ਫੇਰਾ।
ਠੀਕ ਹੈ, ਕੱਟ ਲਾ ਕੇ ਤੇ ਭਾਜੀ ਦਾ ਇਹ ਕਰਾਇਓ ਭਾਜੀ।
ਚੱਲ ਯਾਰ,
Two one.
Lovely ਦੇ ਕਹਿਣ ਡਿਆ ਸੀ ਡੈਡੀ ਪੱਚੀ ਤੀਹ ਲੱਖ ਰੁਪਈਆ ਲੱਗ ਜਾਣਾ ਵਾ।
ਵਗਿਆ ਵਾ, ਕਣਕਾਂ ਤਾਂ ਸਾਰੀਆਂ ਡਿੱਗ ਪਈਆਂ ਵਾ।
ਓਏ ਆਹੋ ਤੇ ਹੈ ਹੀ।
ਕਿੰਨੇ ਵਜੇ?
ਚਲੋ ਕੋਈ
ਬਾਰਾਂ ਵਜੇ ਪੰਜ ਮਿੰਟ ਦਾ।
Two one.
ਜਿੱਦਾਂ ਰਾਤ ਦਾ ਨੇਰ ਝੱਖੜ ਆਇਆ ਵਾ ਨਾ, ਸਾਰੀਆਂ ਹੀ ਕਣਕਾਂ ਲੰਮੇ ਪੈ ਗਈਆਂ ਵਾ।
ਜੋਤ, ਮੈਂ ਨਾ ਡੈਡੀ ਨਾਲ ਤੇ ਮੰਮੀ ਨਾਲ ਸਲਾਹ ਕੀਤੀ ਸੀ, ਤੇ ਉਹਦੇ ਨਾਲ ਇਹ ਆ ਵੀ ਚੱਲ ਮਗਰ ਤੁਸੀਂ ਤੇ ਚੱਲ ਜਾਓਗੇ।
ਹਾਂਜੀ। ਠੀਕ ਹੈ, ਦੇਖੋ ਕੋ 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 ਕੋ।
ਇੱਕ ਮੈਂ ਤੇ
ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਆ।
ਪਤਾ ਕੀ ਗੱਲ ਵਾ, ਥੋੜੇ ਬਹੁਤੇ ਮੇਰੇ ਕੋਲ ਹੈਗੇ ਆ, ਬਾਕੀ ਲਵਲੀ ਵੀਰ ਵੀ ਕਹਿਣ ਡਿਆ ਵਾ, ਇੱਥੇ ਕੱਟ ਲਾਇਓ। ਬਾਕੀ ਲਵਲੀ ਵੀਰ ਵੀ ਕਹਿਣ ਡਿਆ ਵਾ, ਕਹਿੰਦਾ ਕੋਈ ਗੱਲ ਨਹੀਂ, ਜੇ ਜਾਣਾ ਹੋਏਗਾ ਨਾ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਤੇ ਅੱਜ ਆਪਾਂ ਕੀ ਕਰਨ ਲੱਗੇ ਆ?
ਉਹ ਦਿਖ ਗਿਆ ਲੋਕਾਂ ਨੂੰ ਸਭ ਕੁਝ।
ਪਕੌੜੇ।
ਪਕੌੜੇ ਖਾਣ ਨੂੰ ਅਸਲ 'ਚ ਮੇਰਾ ਜੀ ਕਰਨ ਡਿਆ ਸੀਗਾ ਜ਼ਿਆਦਾ।
ਅਨਮੋਲ ਐਵੇਂ ਆ ਗਿਆ ਵਿੱਚ।
ਇਹ ਉਸਤਾਦ ਨੇ ਐਵੇਂ ਹੀ ਵਾਰੀ ਬਣਾ ਕੇ ਬਹਿ ਜਾਂਦੇ ਆਪਣੀ।
ਇੱਕ ਤੇ ਹੀ ਖਾ ਕੇ ਵੇਖ ਲਿਓ ਨਾ, ਲੂਣ ਵਗੈਰਾ ਦਾ। ਹੋਰ ਫਿਰ ਸਾਰੇ ਜਣੇ ਸਾਡੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿਓ। ਇੱਕ ਜਿਹੜੀ ਸੀਰੀਜ਼ ਚੱਲਦੀ ਪਈ ਆ ਆਪਣੀ ਕਰਮਾਂ ਵਾਲੀ ਨੂੰਹ, ਉਹਦੇ ਤੇ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ ਤੇ ਤੁਸੀਂ ਸਾਰੇ ਵੀ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੇ ਇਦਾਂ ਹੀ ਸਾਨੂੰ ਹੋਰ ਵੀ ਪਿਆਰ ਦਿੰਦੇ ਰਹੋ ਤਾਂ ਜੋ ਅੱਗੇ ਅਸੀਂ ਮਤਲਬ ਵੱਧ ਤੋਂ ਵੱਧ ਵਧੀਆ ਵੀਡੀਓਜ਼ ਬਣਾ ਸਕੀਏ। ਬਾਕੀ ਐਨੀਵਰਸਰੀ ਤੇ ਸਾਨੂੰ ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ, ਵਿਸ਼ ਕੀਤਾ, ਤੇ ਉਹਦੇ ਮੈਂ ਰਿਪਲਾਈ ਕਰਨੇ ਆ ਥੋੜੇ ਕੁ ਟਾਈਮ ਤੱਕ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਵਾਸਤੇ। Thank you.
ਤੇ ਖਲਾਰਾ ਕਿੰਨੇ ਸਾਹਮਣਾ?
ਇਹ ਤੇ ਮੈਂ ਹੁਣੇ ਸਾਂਭਿਆ ਲਿਆ, ਉਹ ਪੋਨੀ ਦਿਓ ਪਿੱਛੋਂ।
ਪੋਨੀ ਨਹੀਂ ਪੋਣੀ।
ਪੋਨੀ।
ਇੱਕ ਤੇ ਪੰਜਾਬੀ ਨੂੰ ਬੜਾ ਉਹ ਕਹਿੰਦੇ ਆ। ਇਹ ਮੈਂ ਖੱਬੇ ਹੱਥ ਨਾਲ ਤਾਂ ਕਹਿੰਦੀ ਵੀ ਇੱਕੋ ਕੱਢਣਾ ਵਾ ਨਾ।
ਅੱਛਾ, ਮੈਂ ਪਹਿਲਾਂ ਖਾਵਾਂ?
ਹਾਂ।
ਸੋ ਕੀ ਦੇਖਣਾ ਵਾ ਪਕੌੜੇ ਪਹਿਲਾਂ ਮੈਂ ਖਾਣੇ ਆ। ਪਹਿਲਾਂ ਮੈਂ ਖਾਵਾਂਗਾ ਤੇ ਫਿਰ ਤੁਸੀਂ ਖਾਓਗੇ। ਇੱਥੇ ਰੱਖੋ ਮੇਰਾ ਪਕੌੜਾ।
ਕਿਦਾਂ ਖੱਬੇ ਹੱਥ ਨਾਲ ਕਿੱਦਾਂ ਕੰਮ ਕਰਦੇ ਹੋਣਗੇ ਨਾ ਜਿਹੜੇ ਕਰਦੇ।
ਉਹਨਾਂ ਨੂੰ ਆਦਤ ਹੁੰਦੀ ਹੈ ਨਾ ਫਿਰ ਕਰਨ ਦੀ।
ਖਾ ਕੇ ਵੇਖੋ, ਫਿਰ ਮੈਂ ਹੋਰ ਪਾਵਾਂ।
ਲੈ ਵੀ ਕੁੜੀ ਤਾਂ ਉਦਾਂ ਦਸਾਂ ਚੋਂ ਦਸ ਨੰਬਰ ਲੈ ਗਈ ਆ। ਚਲੋ ਬੈਠੋ ਫਿਰ, ਇਧਰਲੇ ਪਾਸੇ ਬੈਠੇ ਹੋ, ਇਧਰਲੇ ਪਾਸੇ।
ਵੇਖਣ ਦਿਓ T V
ਮੈਂ ਉਹ ਦੇਖਣੀ ਨੈਟਫਲਿਕਸ।
Netflix.
ਪਰ ਉਹਦਾ ਪਕੌੜੇ ਸੱਚੀ ਬੜੇ ਸਵਾਦ ਬਣੇ, ਸ਼ਾਬਾਸ਼।
Thank you so much. ਤੁਸੀਂ ਸਾਰੇ ਜਣੇ ਮੇਰੇ ਵਲੌਗ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦਿਓ ਤੇ ਮੇਰੇ ਇਹ ਵਾਲੇ ਵਲੌਗ ਨੂੰ ਬਹੁਤ ਸਾਰਾ ਪਿਆਰ ਦਿਓ, ਕਿਉਂਕਿ ਮੈਂ ਅੱਜ ਪਕੌੜੇ ਬਣਾਏ, ਅੱਜ ਮੈਂ ਦੂਜੀ ਵਾਰੀ ਪਕੌੜੇ ਬਣਾਏ, ਸੌਰੀ, ਇੱਕ ਸਾਲ ਦੇ ਵਿੱਚ ਦੂਜੀ ਵਾਰ।
ਨਹੀਂ, ਕੱਲ ਮੇਰੇ ਨਾਲ ਵੀ ਡੇ ਸੀ ਗੱਲ ਕਰਨ ਵੀ ਇੱਦਾਂ ਹੁਣ ਉੱਤੇ ਪੈਸੇ ਲਾਈ ਜਾਂਦੇ, ਅੱਗੇ ਵੀ ਚਲੋ ਖਰਚਾ ਹੋਇਆ ਆ। ਤੇ ਇੱਕ ਗੱਲੋਂ ਤਾਂ ਵੈਸੇ ਸਹੀ ਕਹਿੰਦੇ ਆ ਵੀ ਇੰਨਾ ਖਰਚਾ ਹੋਇਆ ਵਾ, ਹਾਲੇ ਥੋੜਾ ਟਾਈਮ ਰੁਕ ਜਾਂਦੇ ਉੱਥੇ ਨਿੱਕੇ ਮੁ-
ਨਿੱਕੇ
Two three start.
Mummy ਜੀ, ਮੈਂ ਤੇ ਕਹਿੰਦੀ ਆ ਵੀ ਨਿੱਕੇ ਮੁਲਕ ਦਾ ਹੀ ਬਣਾ ਲੈਂਦੇ ਹਾਲੇ, ਕਿਉਂਕਿ ਹੁਣ ਇੰਨਾ ਖਰਚਾ ਹੋਇਆ ਵਾ ਤੇ ਚੱਲ ਇਹ ਕਿ ਪੈਸੇ ਥੋੜੇ ਇਕੱਠੇ ਹੋ ਜਾਣਗੇ ਨਾ।
ਜੇ ਉਹ ਵੱਡੇ ਮੁਲਕ ਵਿੱਚ ਜਾਊਗਾ ਕਿਤੇ, ਕੱਲ ਨੂੰ ਤੁਹਾਡਾ ਵੀ ਬਾਹਰ ਦਾ ਬਣਾਊਗਾ, ਤੁਸੀਂ ਵੀ ਚਲ ਜਾਓਗੇ।
ਹਾਂਜੀ।
ਇਹ ਗੱਲ ਨਹੀਂ ਉਹ ਸੋਚਦਾ।
Three start.
ਕੋਈ ਗੱਲ ਨਹੀਂ ਰੁਪਿੰਦਰ, ਜੇ ਲਵਲੀ ਇਹ ਗੱਲ ਕਹਿੰਦਾ ਵਾ ਨਾ, ਅਸੀਂ ਜਿੱਥੋਂ ਮਰਜ਼ੀ ਹੇਠੀ ਜੇਠੀ
Two three start.
ਵੇਖੋ ਮੰਮੀ ਜੀ, ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਆ। ਹੁਣ ਤੁਸੀਂ ਖੁਦ ਆਪ ਹੀ ਸਿਆਣੇ ਆ, ਹੁਣ ਜਦੋਂ ਵਿਆਹ ਕੀਤਾ ਸੀ ਨਾ, ਮੈਨੂੰ ਪਤਾ ਵਾ ਵੀ ਕਿੰਨੀਆਂ ਗੱਲਾਂ ਬਾਤਾਂ।
Two three start.
ਜਦੋਂ ਮੰਮੀ ਜੀ ਵਿਆਹ ਕੀਤਾ ਸੀ ਨਾ, ਤੇ ਮੈਨੂੰ ਪਤਾ ਵਾ ਵੀ ਕਿੰਨੀਆਂ ਗੱਲਾਂ ਬਾਤਾਂ ਮੈਨੂੰ ਸੁਣਨੀਆਂ ਪਈਆਂ ਸੀ।
Two three start.
ਹਾਏ ਰੱਬਾ, ਰਿਸ਼ਤਾ ਤਾਂ ਹੁਣ ਘਰ ਦਾ ਮਸਲਾ ਆ, ਚਲੋ ਅਸੀਂ ਵੀ ਮੰਨਦੇ ਆ, ਪਰ ਇਹ ਆ ਵੀ ਤੁਸੀਂ ਆਪਸ ਵਿੱਚ ਸਲਾਹ ਕਰ ਲਓ ਜੇ ਕੋਈ ਵੀ ਗੱਲਬਾਤ ਹੋਊਗੀ ਤੇ।
ਓਏ ਉਹ ਜੋ ਮਰਜ਼ੀ ਕਰਦੇ ਰਹਿਣ, ਅੱਗੇ ਤੂੰ ਰਿਸ਼ਤਾ ਕਰਾ ਕੇ ਨਾ ਮੇਰੀ ਬੜੀ ਬੇ- ਮੇ-
Two three start.
ਯਾਰ ਫੇਰ ਉਹ ਗੱਲਾਂ, ਅਸੀਂ ਭੇਜਣਾ ਹੀ ਨਹੀਂਗਾ, ਠੀਕ ਆ ਨਾ? ਅੱਗੇ ਰਿਸ਼ਤਾ ਕਰਾ ਕੇ ਬੜੀ ਬੇਇੱਜ਼ਤੀ ਕਰਾਈ ਆ ਤੂੰ। Two one.
Daddy ਜੀ, ਤੋਰ ਲੈਂਦੇ ਆ।
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਪੈਸੇ ਮੈਂ ਲਾ ਦੂੰ ਤੇਰੇ ਤੇ।
ਠੀਕ ਆ, ਮੈਂ ਫਿਰ ਕਰ ਲੈਣਾ, ਹੋ ਕੇ ਆਉਣਾ ਉਧਰੋਂ।
ਆ ਉਹ ਮਾਰ ਕੇ ਆ ਤੂੰ ਏਜੰਟ ਵੱਲੋਂ ਫੇਰਾ।
ਠੀਕ ਹੈ, ਕੱਟ ਲਾ ਕੇ ਤੇ ਭਾਜੀ ਦਾ ਇਹ ਕਰਾਇਓ ਭਾਜੀ।
ਚੱਲ ਯਾਰ,
Two one.
Lovely ਦੇ ਕਹਿਣ ਡਿਆ ਸੀ ਡੈਡੀ ਪੱਚੀ ਤੀਹ ਲੱਖ ਰੁਪਈਆ ਲੱਗ ਜਾਣਾ ਵਾ।
ਵਗਿਆ ਵਾ, ਕਣਕਾਂ ਤਾਂ ਸਾਰੀਆਂ ਡਿੱਗ ਪਈਆਂ ਵਾ।
ਓਏ ਆਹੋ, ਉਹ ਤੇ ਹੈ ਹੀ।
ਕਿੰਨੇ ਵਜੇ?
ਚਲੋ ਕੋਈ
ਬਾਰਾਂ ਵਜੇ ਪੰਜ ਮਿੰਟ ਦਾ।
Two one.
ਜਿੱਦਾਂ ਰਾਤ ਦਾ ਨੇਰ ਝੱਖੜ ਆਇਆ ਵਾ ਨਾ, ਸਾਰੀਆਂ ਹੀ ਕਣਕਾਂ ਲੰਮੇ ਪੈ ਗਈਆਂ ਵਾ।
ਜੋਤ, ਮੈਂ ਨਾ ਡੈਡੀ ਨਾਲ ਤੇ ਮੰਮੀ ਨਾਲ ਸਲਾਹ ਕੀਤੀ ਸੀ, ਤੇ ਉਹਦੇ ਨਾਲ ਇਹ ਆ ਵੀ ਚੱਲ ਮਗਰ ਤੁਸੀਂ ਤੇ ਚੱਲ ਜਾਓਗੇ।
ਹਾਂਜੀ। ਠੀਕ ਹੈ, ਦੇਖੋ ਕੋ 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 ਕੋ।
ਇੱਕ ਮੈਂ ਤੇ
ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਆ।
ਪਤਾ ਕੀ ਗੱਲ ਵਾ, ਥੋੜੇ ਬਹੁਤੇ ਮੇਰੇ ਕੋਲ ਹੈਗੇ ਆ, ਬਾਕੀ ਲਵਲੀ ਵੀਰ ਵੀ ਕਹਿਣ ਡਿਆ ਵਾ। ਇੱਥੇ ਕੱਟ ਲਾਇਓ।
ਬਾਕੀ ਲਵਲੀ ਵੀਰ ਵੀ ਕਹਿਣ ਡਿਆ ਵਾ, ਕਹਿੰਦਾ ਕੋਈ ਗੱਲ ਨਹੀਂ, ਜੇ ਜਾਣਾ ਹੋਏਗਾ ਨਾ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਤੇ ਅੱਜ ਆਪਾਂ ਕੀ ਕਰਨ ਲੱਗੇ ਆ?
ਉਹ ਦਿਖ ਗਿਆ ਲੋਕਾਂ ਨੂੰ ਸਭ ਕੁਝ।
ਪਕੌੜੇ।
ਪਕੌੜੇ ਖਾਣ ਨੂੰ ਅਸਲ 'ਚ ਮੇਰਾ ਜੀ ਕਰਨ ਡਿਆ ਸੀਗਾ ਜ਼ਿਆਦਾ।
ਅਨਮੋਲ ਐਵੇਂ ਆ ਗਿਆ ਵਿੱਚ।
ਇਹ ਉਸਤਾਦ ਨੇ ਐਵੇਂ ਹੀ ਵਾਰੀ ਬਣਾ ਕੇ ਬਹਿ ਜਾਂਦੇ ਆਪਣੀ।
ਇੱਕ ਤੇ ਹੀ ਖਾ ਕੇ ਵੇਖ ਲਿਓ ਨਾ, ਲੂਣ ਵਗੈਰਾ ਦਾ। ਹੋਰ ਫਿਰ ਸਾਰੇ ਜਣੇ ਸਾਡੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿਓ। ਇੱਕ ਜਿਹੜੀ ਸੀਰੀਜ਼ ਚੱਲਦੀ ਪਈ ਆ ਆਪਣੀ ਕਰਮਾਂ ਵਾਲੀ ਨੂੰਹ, ਉਹਦੇ ਤੇ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ ਤੇ ਤੁਸੀਂ ਸਾਰੇ ਵੀ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੇ ਇਦਾਂ ਹੀ ਸਾਨੂੰ ਹੋਰ ਵੀ ਪਿਆਰ ਦਿੰਦੇ ਰਹੋ ਤਾਂ ਜੋ ਅੱਗੇ ਅਸੀਂ ਮਤਲਬ ਵੱਧ ਤੋਂ ਵੱਧ ਵਧੀਆ ਵੀਡੀਓਜ਼ ਬਣਾ ਸਕੀਏ। ਬਾਕੀ ਐਨੀਵਰਸਰੀ ਤੇ ਸਾਨੂੰ ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ, ਵਿਸ਼ ਕੀਤਾ, ਤੇ ਉਹਦੇ ਮੈਂ ਰਿਪਲਾਈ ਕਰਨੇ ਆ ਥੋੜੇ ਕੁ ਟਾਈਮ ਤੱਕ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਵਾਸਤੇ। Thank you.
ਤੇ ਖਲਾਰਾ ਕਿੰਨੇ ਸਾਹਮਣਾ?
ਇਹ ਤੇ ਮੈਂ ਹੁਣੇ ਸਾਂਭਿਆ ਲਿਆ। ਉਹ ਪੋਨੀ ਦਿਓ ਪਿੱਛੋਂ।
ਪੋਨੀ ਨਹੀਂ ਪੋਣੀ।
ਪੋਨੀ। ਇੱਕ ਤੇ ਪੰਜਾਬੀ ਨੂੰ ਬੜਾ ਉਹ ਕਹਿੰਦੇ ਆ। ਇਹ ਮੈਂ ਖੱਬੇ ਹੱਥ ਨਾਲ ਤਾਂ ਕਹਿੰਦੀ ਵੀ ਇੱਕੋ ਕੱਢਣਾ ਵਾ ਨਾ।
ਅੱਛਾ, ਮੈਂ ਪਹਿਲਾਂ ਖਾਵਾਂ?
ਹਾਂ।
ਸੋ ਕੀ ਦੇਖਣਾ ਵਾ, ਪਕੌੜੇ ਪਹਿਲਾਂ ਮੈਂ ਖਾਣੇ ਆ। ਪਹਿਲਾਂ ਮੈਂ ਖਾਵਾਂਗਾ ਤੇ ਫਿਰ ਤੁਸੀਂ ਖਾਓਗੇ। ਇੱਥੇ ਰੱਖੋ ਮੇਰਾ ਪਕੌੜਾ।
ਕਿਦਾਂ ਖੱਬੇ ਹੱਥ ਨਾਲ ਕਿੱਦਾਂ ਕੰਮ ਕਰਦੇ ਹੋਣਗੇ ਨਾ ਜਿਹੜੇ ਕਰਦੇ।
ਉਹਨਾਂ ਨੂੰ ਆਦਤ ਹੁੰਦੀ ਹੈ ਨਾ ਫਿਰ ਕਰਨ ਦੀ।
ਖਾ ਕੇ ਵੇਖੋ, ਫਿਰ ਮੈਂ ਹੋਰ ਪਾਵਾਂ।
ਲੈ ਵੀ ਕੁੜੀ ਤਾਂ ਉਦਾਂ ਦਸਾਂ ਚੋਂ ਦਸ ਨੰਬਰ ਲੈ ਗਈ ਆ। ਚਲੋ ਬੈਠੋ ਫਿਰ, ਇਧਰਲੇ ਪਾਸੇ ਬੈਠੇ ਹੋ, ਇਧਰਲੇ ਪਾਸੇ।
ਵੇਖਣ ਦਿਓ T V
ਮੈਂ ਉਹ ਦੇਖਣੀ ਨੈਟਫਲਿਕਸ।
Netflix.
ਪਰ ਉਹਦਾ ਪਕੌੜੇ ਸੱਚੀ ਬੜੇ ਸਵਾਦ ਬਣੇ, ਸ਼ਾਬਾਸ਼।
Thank you so much. ਤੁਸੀਂ ਸਾਰੇ ਜਣੇ ਮੇਰੇ ਵਲੌਗ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦਿਓ ਤੇ ਮੇਰੇ ਇਹ ਵਾਲੇ ਵਲੌਗ ਨੂੰ ਬਹੁਤ ਸਾਰਾ ਪਿਆਰ ਦਿਓ, ਕਿਉਂਕਿ ਮੈਂ ਅੱਜ ਪਕੌੜੇ ਬਣਾਏ। ਅੱਜ ਮੈਂ ਦੂਜੀ ਵਾਰੀ ਪਕੌੜੇ ਬਣਾਏ, ਸੌਰੀ, ਇੱਕ ਸਾਲ ਦੇ ਵਿੱਚ ਦੂਜੀ ਵਾਰ।